ਤੇ ਗਾਵਾਂ ਦਾ ਦੁੱਧ ਅਸੀਂ ਪੀਂਦੇ ਹਾਂ, ਸਾਡਾ ਵੀ DNA ਬਦਲੇਗਾ।
ਜੀ ਬਿਲਕੁਲ।
ਤੇ ਇਹਦੇ ਬੜੇ ਸਾਈਡ ਇਫੈਕਟ ਹੋਣਗੇ। ਤੇ ਜਦੋਂ DNA ਬਦਲੇਗਾ ਤੇ ਗਾਵਾਂ ਦੇ ਬੱਚੇ ਲੰਗੜੇ ਲੂਲੇ, ਮੰਦਬੁੱਧੀ ਹੂੰ ਔਰ ਲਿਵਰ ਕਿਡਨੀ ਤੋਂ ਡੈਮੇਜ ਪੈਦਾ ਹੋਣਗੇ, ਕੈਂਸਰ ਵਰਗੀਆਂ ਬਿਮਾਰੀਆਂ ਦਾ ਸ਼ਿਕਾਰ ਹੋਣਗੇ। ਤੇ ਉਹ ਗਾਵਾਂ ਦਾ ਦੁੱਧ ਪੀ ਕੇ ਸਾਡੇ ਵੀ ਬੱਚੇ ਲੰਗੜੇ ਲੂਲੇ, ਲਿਵਰ ਕਿਡਨੀ ਡੈਮੇਜ ਵਗੈਰਾ ਨਾਲ ਹੋਣਗੇ।
ਜੀ।
ਤੇ ਇਹ ਇੱਕ ਇਸ ਕਰਕੇ ਮੁੱਦਾ ਤਾਂ ਬਹੁਤ ਬੜਾ ਹੈ।
ਕਾਰਨ ਕੀ ਹੈ, DNA ਗਾਵਾਂ ਦਾ ਕਿਉਂ ਬਦਲਿਆ ਜਾਂਦਾ ਹੈ?
DNA ਇਸ ਕਰਕੇ ਬਦਲਿਆ ਜਾ ਰਿਹਾ ਹੈ ਕਿ ਕੁਝ ਮਲਟੀਨੈਸ਼ਨਲ ਕੰਪਨੀਆਂ ਨੇ, ਅਮਰੀਕਾ ਦੀਆਂ ਦੋ ਤਿੰਨ ਕੰਪਨੀਆਂ ਨੇ, ਤੇ ਉਹ ਕੰਪਨੀਆਂ ਇੱਕ ਐਸੀ ਟੈਕਨੀਕ ਲੈ ਕੇ ਆਈਆਂ ਨੇ ਜਿਨ੍ਹਾਂ ਨੂੰ ਡੇਅਰੀ ਦੇ ਵਿੱਚ ਸੈਕਸ ਸੀਮਨ ਬੋਲਿਆ ਜਾਂਦਾ।
ਜੀ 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 ਜੀ।
ਉਹ ਸੈਕਸ ਸੀਮਨ ਟੈਕਨੀਕ ਇਹੋ ਜਿਹੀ ਹੈ ਕਿ ਜਦੋਂ ਕਿਸਾਨ ਆਪਣੀ ਗਾਂ ਨੂੰ ਨਵੇਂ ਦੁੱਧ ਕਰਾਉਣ ਜਾਂਦਾ ਤੇ ਉਹ ਤਾਂ ਵਿਚਾਰਾ ਭੋਲਾ ਹੁੰਦਾ, ਉਹਨੂੰ ਡਾਕਟਰ ਇਹ ਬੋਲਦਾ ਕਿ ਮੈਂ ਤੈਨੂੰ ਐਸਾ ਟੀਕਾ ਲਾਵਾਂਗਾ ਜਿਹਦੇ ਨਾਲ ਤੇਰੇ ਵੱਛੀ ਪੈਦਾ ਹੋਏਗੀ।
ਜੀ।
ਉਹ ਵੱਛੀ ਤਾਂ ਕੀ ਪੈਦਾ ਹੋਣੀ ਹੈ, ਗਾਂ ਹੀ ਬਾਂਝ ਹੋ ਜਾਂਦੀ ਹੈ।
ਵੱਛੀ ਪੈਦਾ।
ਉਹ ਗਾਂ ਬਾਂਝ ਇੱਦਾਂ ਹੁੰਦੀ ਹੈ ਕਿ ਜਿਹੜਾ ਉਹ ਸੀਮਨ ਹੁੰਦਾ, ਜਿਹੜੇ ਸਪਰਮ ਹੁੰਦੇ ਆ, ਉਹਦਾ DNA ਡੈਮੇਜ ਹੋ ਗਿਆ ਹੁੰਦਾ।
ਜੀ ਜੀ।
ਉਹ DNA ਡੈਮੇਜ ਦੇ ਨਾਲ ਜਿਹੜਾ ਗਾਂ ਦੇ ਪੇਟ 'ਚ ਜਾ ਕੇ ਭਰੂਣ ਬਣੇਗਾ, ਉਹਦਾ ਫੀਟਸ ਬਣੇਗਾ, ਉਹਦਾ ਵੀ DNA ਡੈਮੇਜ ਹੋਏਗਾ।
ਜੀ।
ਗਲਤੀ ਨਾਲ ਅਗਰ ਬੱਚਾ ਪੈਦਾ ਹੋ ਗਿਆ, ਉਹਦਾ ਵੀ DNA ਡੈਮੇਜ ਹੋ ਜਾਏਗਾ।
ਜੀ
ਹੁਣ ਕੁਦਰਤ ਨੇ DNA ਬਣਾਇਆ, ਕੁਦਰਤ ਦੀ ਸਭ ਤੋਂ ਵੱਡੀ ਰਚਨਾ DNA ਹੈ।
ਜੀ ਜੀ।
ਜਦੋਂ DNA ਛੱਤੀ ਕਰੋੜ ਸਾਲ ਲੱਗੇ ਕੁਦਰਤ ਨੂੰ ਬਣਾਉਂਦਿਆਂ, ਹੁਣ ਇੱਥੇ ਤੇ ਬੰਦਾ ਕੋਈ ਇੱਕ ਦਿਨ ਦੀ ਮਿਹਨਤ ਨਹੀਂ ਛੱਡਦਾ, ਕੁਦਰਤ ਆਪਣੀ ਛੱਤੀ ਕਰੋੜ ਸਾਲ ਦੀ ਮਿਹਨਤ ਕਿਵੇਂ ਜਾਇਆ ਜਾਣ ਦੇਗੀ?
ਜੀ ਬਿਲਕੁਲ।
ਉਹ ਜਦੋਂ ਉਹ DNA ਨੂੰ, ਖਰਾਬ DNA ਨੂੰ ਡਿਸਪੋਜ਼ ਕਰਦੀ ਹੈ, ਡਿਸਪੋਜ਼ ਕਰਨ ਵਾਸਤੇ ਉਹ ਜਿਹੜਾ ਬੱਚਾ ਹੈ ਗਾਂ ਦੇ ਪੇਟ ਵਿੱਚ, ਭਰੂਣ ਹੈ ਜਾਂ ਉਹ ਫੀਟਸ ਹੈ, ਹੂੰ, ਉਹ ਮਰ ਜਾਂਦਾ। ਜਦੋਂ ਬੱਚਾ ਗਾਂ ਦੇ ਅੰਦਰ ਮਰ ਗਿਆ ਤੇ ਉਹਨੇ ਅੰਦਰ ਰਹੇਗਾ ਤੇ ਸਾੜ ਪੈ ਜਾਏਗਾ, ਗਾਂ ਮਰ ਜਾਏਗੀ, ਉਹਨੇ ਬਾਹਰ ਨਿਕਲਣਾ, ਅਬੋਰਸ਼ਨ ਹੋਣਾ ਗਾਂ ਦਾ, ਅਬੋਰਟ ਕਰਨਾ।
ਜੀ ਜੀ
ਜਦੋਂ ਅਬੋਰਟ ਕਰਨਾ, ਬੱਚੇਦਾਨੀ ਦਾ ਮੂੰਹ ਖੁੱਲ੍ਹ ਜਾਣਾ। ਜਦੋਂ ਮੂੰਹ ਖੁੱਲ੍ਹੇਗੀ, ਬਾਹਰ ਦਰਜਣਾ ਬੈਕਟੀਰੀਆ, ਦਰਜਣਾ ਵਾਇਰਸ ਬੈਠੇ ਨੇ, ਉਹਨਾਂ ਚੋਂ ਇੱਕ ਵੀ ਅੰਦਰ ਚਲਾ ਗਿਆ, ਬੱਚੇਦਾਨੀ ਡੈਮੇਜ ਹੋ ਗਈ, ਫਲੋਪੀਅਨ ਟਿਊਬਾਂ ਬਲਾਕ ਹੋ ਗਈਆਂ, ਗਾਂ ਹੋ ਗਈ ਪਰਮਾਨੈਂਟਲੀ ਬਾਂਝ।
ਜੀ।
ਜਦੋਂ ਗਾਂ ਪਰਮਾਨੈਂਟਲੀ ਬਾਂਝ ਹੋ ਗਈ, ਉਹਨੂੰ ਅਸੀਂ ਆਪਣੀ ਭਾਸ਼ਾ 'ਚ ਫੰਡਰ ਬੋਲਦੇ ਹਾਂ।
ਜੀ।
ਹੁਣ ਇਹ ਦੱਸੋ ਵੀ ਉਹ ਗਾਂ ਨੂੰ ਕਿਸਾਨ ਕੀ ਕਰੇਗਾ? ਰੱਸਾ ਖੋਲ੍ਹ ਕੇ ਸੜਕਾਂ 'ਤੇ ਛੱਡ ਦੇਗਾ। ਆਹ ਸੜਕਾਂ 'ਤੇ ਹਜ਼ਾਰਾਂ ਲੱਖਾਂ ਗਾਵਾਂ ਤੁਰੀਆਂ ਫਿਰਦੀਆਂ ਨੇ।
ਬਿਲਕੁਲ।
ਹੁਣ ਦੱਸੋ ਵੀ ਜਿਹੜੇ ਕਿਸਾਨ ਕੋਲ ਪੰਜਾਹ ਗਾਵਾਂ ਨੇ, ਜੇ ਉਹਦੀਆਂ ਪੰਜ ਵੀ ਫੰਡਰ ਹੋ ਗਈਆਂ, ਉਹਦਾ ਤੇ ਐਸੀ ਤੈਸੀ ਹੋ ਗਈ ਵਿਚਾਰੇ ਦੀ, ਡੇਅਰੀ ਫਾਰਮ ਘਾਟੇ 'ਤੇ ਚਲਾ ਗਿਆ।
ਜੀ
ਉਹ ਘਾਟੇ 'ਚ ਆਇਆ ਕਿਸਾਨ ਕੀ ਕਰੇਗਾ? ਕੱਲ੍ਹ ਨੂੰ ਆਪਣੀ ਜ਼ਮੀਨ ਵੇਚੇਗਾ, ਜ਼ਮੀਨ ਵੇਚੇਗਾ। ਮੁੜ ਕੇ ਸਰਕਾਰ, ਮੈਨੂੰ ਤਾਂ ਇਹ ਲੱਗਦਾ ਕਿ ਸਰਕਾਰ ਨੇ ਕਿਸਾਨਾਂ ਦੀਆਂ ਜ਼ਮੀਨਾਂ ਖੋਹਣ ਵਾਸਤੇ ਹੀ ਇਹ ਟੈਕਨੀਕ ਲਿਆਂਦੀ ਹੈ ਕੱਲ੍ਹ ਨੂੰ, ਕਿਉਂਕਿ ਕਿਸਾਨਾਂ ਦੀਆਂ ਜ਼ਮੀਨਾਂ 'ਤੇ ਨਜ਼ਰ ਹੈ ਕਾਰਪੋਰੇਟ ਘਰਾਣਿਆਂ ਦੀ।
ਜੀ।
ਉਹ ਜਦੋਂ ਜ਼ਮੀਨਾਂ ਵੇਚੇਗਾ ਤੇ ਜ਼ਮੀਨ ਕਿਹਦੇ ਕੋਲ ਜਾਏਗੀ? ਬੈਂਕ ਕੋਲ। ਬੈਂਕ ਦਾ ਮਾਲਕ ਕੌਣ ਬੈਠਾ ਉੱਤੇ? ਕੋਈ ਕਾਰਪੋਰੇਟ।
ਬਿਲਕੁਲ।
ਯਾਨੀ ਕਿ ਅਲਟੀਮੇਟਲੀ ਜ਼ਮੀਨ ਗਈ ਕਾਰਪੋਰੇਟਾਂ ਕੋਲ।
ਜੀ
ਕਹਿਣ ਦਾ ਮਤਲਬ ਹੈ ਕਿ ਇਹਦੇ ਨਾਲ ਕਿਸਾਨਾਂ ਨੂੰ ਘਾਟਾ ਹੋ ਰਿਹਾ, ਕਿਸਾਨਾਂ ਨੂੰ ਘਾਟਾ ਹੋ ਰਿਹਾ, ਗਾਂ ਉੱਤੇ ਅੱਤਿਆਚਾਰ ਹੋ ਰਿਹਾ। ਕਿਸੇ ਦਾ ਬੱਚਾ ਪੇਟ 'ਚ ਮਾਰ ਦੇਣਾ, ਉਹਨੂੰ ਗਿਰਾ ਦੇਣਾ, ਚਾਹੇ ਉਹ ਔਰਤ ਹੋਵੇ ਜਾਂ ਗਾਂ, ਕਿੰਨਾ ਗੈਰ ਇਨਸਾਨੀ ਹੈ। ਫਿਰ ਜੇ ਮੰਨ ਲਓ ਕੱਲ੍ਹ ਨੂੰ ਉਹ ਬੱਚੇ DNA ਡੈਮੇਜ ਵਾਲੇ ਜੇ ਕੱਲ੍ਹ ਨੂੰ ਬਚ ਜਾਂਦੇ ਆ, ਵੱਡੇ ਹੋ ਜਾਂਦੇ ਆ, ਗਾਂ ਬਣ ਜਾਂਦੇ ਆ, ਉਹਨਾਂ ਦਾ DNA ਡੈਮੇਜ ਆ, ਉਹਨਾਂ ਦਾ ਦੁੱਧ ਨਾਰਮਲ ਨਹੀਂ ਹੈਗਾ, ਉਹ ਨਾਰਮਲ ਉਹ ਖਰਾਬ ਦੁੱਧ ਪੀ ਕੇ ਸਾਡਾ DNA ਡੈਮੇਜ ਹੋਊਗਾ।
ਬਿਲਕੁਲ।
ਫਿਰ ਹੁਣੇ ਹੁਣੇ ਹਾਰਵਰਡ ਯੂਨੀਵਰਸਿਟੀ ਦੇ ਪ੍ਰੋਫੈਸਰ ਡੇਵਿਡ ਫਾਗਨੀ ਦੀ ਖੋਜ ਆਈ ਹੈ, ਬ੍ਰਿਟਿਸ਼ ਕੈਂਸਰ ਜਰਨਲ 'ਚ ਛਪੀ ਹੈ ਕਿ ਥੋੜ੍ਹਾ ਜਿਹਾ ਵੀ DNA ਬਦਲੇ ਤਾਂ ਕੈਂਸਰ ਹੋਣ ਦੇ ਚਾਂਸਸ ਵੱਧ ਜਾਂਦੇ ਆ।
ਜੀ ਜੀ
ਹੁਣ ਗਾਂ ਨੂੰ ਹੋ ਗਈ ਕੈਂਸਰ, ਗਾਂ ਨੂੰ ਤਾਂ ਪਤਾ ਨਹੀਂ, ਅਸੀਂ ਉਸ ਕੈਂਸਰ ਵਾਲੀ ਗਾਂ ਦਾ ਦੁੱਧ ਪੀ ਰਹੇ ਹਾਂ, ਗਰਭਵਤੀ ਔਰਤਾਂ ਨੂੰ ਪਿਲਾ ਰਹੇ ਹਾਂ, ਬੱਚਿਆਂ ਨੂੰ ਪਿਲਾ ਰਹੇ ਹਾਂ, ਸਾਡੇ ਚ ਆਉਣਗੀਆਂ।
ਉਹ ਬਿਮਾਰੀਆਂ ਸਾਡੇ 'ਚ ਵੀ ਆਉਣ।
ਕਹਿਣ ਦਾ ਮਤਲਬ ਇਹ ਹੈ ਕਿ ਇੱਕ ਬਹੁਤ ਹੀ ਬੜੀ ਮੁਸੀਬਤ ਸਾਡੇ ਸਿਰ ਤੇ ਆ ਗਈ ਆ। ਇਹ ਜਿਹੜਾ D N A project ਸਰਕਾਰ ਦਾ ਇਮੀਡੀਏਟਲੀ ਬੰਦ ਹੋਣਾ ਚਾਹੀਦਾ। ਗਊਆਂ ਦੇ ਪੇਟ 'ਚ ਉਹਨਾਂ ਦੇ ਬੱਚੇ ਮਾਰਨੇ ਬੰਦ ਕਰੋ, ਉਹਨਾਂ ਦਾ D N A ਬਦਲਣਾ ਬੰਦ ਕਰੋ। ਕੱਲ੍ਹ ਨੂੰ ਕਿਤੇ ਲੋਕਾਂ ਨੂੰ ਪਤਾ ਚੱਲਿਆ, ਕਿਉਂਕਿ ਇੱਥੇ ਗਊ ਹੱਤਿਆ ਸਾਡੇ ਮੁਲਕ 'ਚ ਬੜਾ ਮੁੱਦਾ ਹੈ, ਇੱਥੇ ਗਊ ਨੂੰ ਮਾਤਾ ਮੰਨਿਆ ਜਾਂਦਾ।
ਬਿਲਕੁਲ ਜੀ,
ਕੱਲ੍ਹ ਨੂੰ ਲੋਕਾਂ ਨੂੰ ਪਤਾ ਚੱਲੇਗਾ, ਲੋਕ ਰਿਐਕਟ ਕਰਨਗੇ, ਰਿਐਕਟ ਕਰਨਗੇ, ਲੋਕ ਵਿਦਰੋਹ ਕਰਨਗੇ। ਹੂੰ ਔਰ ਸਰਕਾਰ, ਤੁਹਾਨੂੰ ਪਤਾ ਵਿਦਰੋਹ ਸਾਡੇ ਸ੍ਰੀਲੰਕਾ 'ਚ ਵੀ ਹੋ ਚੁੱਕਾ, ਬੰਗਲਾਦੇਸ਼ 'ਚ ਵੀ ਹੋ ਚੁੱਕਾ।
ਬਿਲਕੁਲ।
ਤੇ ਕੱਲ੍ਹ ਨੂੰ ਸਰਕਾਰ ਨੂੰ ਸੋਚਣਾ ਚਾਹੀਦਾ, ਇਹ ਟੈਕਨੀਕ ਇਮੀਡੀਏਟਲੀ ਬੈਨ ਕਰਨੀ ਚਾਹੀਦੀ।